ਉੱਠ ਜਾਗ ਘਰਾੜੇ ਮਾਰ ਨਹੀਂ, ਇਹ ਸੌਣਾ ਤੇਰਾ ਦਰਕਾਰ ਨਹੀਂ। ਇੱਕ ਰੋਜ਼ ਇੱਕ ਰੋਜ਼ ਜਹਾਨੋਂ ਜਾਣਾ ਏ ਜਾਂ ਕਬਰੇ ਵਿੱਚ ਸਮਾਣਾ ਏ, ਤੇ ਤੇਰਾ ਗੋਸ਼ਤ ਕੀੜਿਆਂ ਖਾਣਾ ਏ। ਕਰ ਚੇਤਾ ਮਰਗ ਮਾਰਗ ਵਿਸਾਰ ਨਹੀਂ। ਉਹ ਜਿਹੜਾ ਰਾਸਤਾ ਹੈ ਪ੍ਰਮਾਤਮਾ ਵਾਲਾ, ਕੁਦਰਤ ਵਾਲਾ, ਉਸ ਰਾਸਤੇ ਨੂੰ, ਮਰਗ ਨੂੰ, ਮਾਰਗ ਨੂੰ ਵਿਸਾਰ ਨਾ, ਤੇ ਉੱਠ ਜਾਗ ਘਰਾੜੇ ਮਾਰ ਨਹੀਂ। ਮਸਤਾਂ ਦੀ ਮਸਤੀ ਦੌਰਾਨ Jassi Dhandian ਦੇ ਵੱਲੋਂ ਅੱਧੇ ਕੁ ਸੁੱਤੇ ਤੇ ਅੱਧੇ ਕੁ ਜਾਗੇ ਤੇ ਕੁਝ ਕੁ ਪੂਰੇ ਜਾਗੇ ਤੇ ਕੁਝ ਘਰਾੜੇ ਮਾਰ ਰਹੇ ਲੋਕਾਂ ਦਾ ਪ੍ਰੋਗਰਾਮ ਦਾ ਨਿੱਘਾ ਸਵਾਗਤ ਹੈ ਜੀ। ਮੈਂ ਤੁਹਾਡਾ ਜੱਸੀ ਸੰਧੂ ਪਿੰਡ ਢੰਡੀਆਂ। ਅੱਜ ਕੁਦਰਤ ਦੇ ਰੰਗ ਦੀਆਂ ਬਾਤਾਂ ਲੈ ਕੇ ਇਹ ਮਿੱਟੀ ਦੁਬਾਰਾ ਫਿਰ ਤੁਹਾਡੇ ਲਈ ਹਾਜ਼ਰ ਹੋਈ ਆ। ਇਹ ਸਭ ਕਾਨੂੰਨ ਨੇ ਕੁਦਰਤ ਦੇ, ਇਹ ਸਾਰਾ ਕੁਝ ਉਹਦੇ ਕਾਨੂੰਨ ਦੇ ਵਿੱਚ ਵਾਪਰਿਆ ਹੈ। ਤੁਸੀਂ ਸੁਣ ਰਹੇ ਹੋ, ਮੈਂ ਇੱਥੇ ਬੋਲ ਰਿਹਾ ਹਾਂ, ਮੈਨੂੰ ਬੋਲਣ ਦੀ ਕੁਦਰਤ ਨੇ ਤਾਕਤ ਬਖਸ਼ੀ ਆ, ਮੈਨੂੰ ਇਹ ਸ਼ਬਦ ਬਖਸ਼ੇ ਨੇ, ਇਹ ਸਾਰੇ ਰੰਗ ਨੇ ਉਸ ਕੁਦਰਤ ਦੇ, ਤੇ ਤੁਸੀਂ ਇਸ ਕੁਦਰਤ ਦੇ ਵਿੱਚ ਆਣ ਕੇ ਸਾਡੇ ਇਹਨਾਂ ਰੰਗਾਂ ਨਾਲ ਜੁੜ ਜਾਂਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਮੈਨੂੰ ਪਤਾ ਹੈ ਕਿ ਜਿਹੜੀ ਸਾਡੀ ਇੱਥੇ ਵੇਖਣ ਵਾਲਿਆਂ ਦੀ ਗਿਣਤੀ ਆ ਉਹ ਜ਼ਿਆਦਾ ਨਵੀਂ ਪੀੜ੍ਹੀ ਆ, ਤੇ ਉਹਨਾਂ ਨੂੰ ਇਹਨਾਂ ਗੱਲਾਂ ਨਾਲ ਬਹੁਤਾ ਲੈਣ ਦੇਣ ਨਹੀਂ। ਜਿੱਥੇ ਮਰਜ਼ੀ ਭੱਜ ਲਵੋ, ਜੇ ਤੁਸੀਂ ਅੱਜ ਇੱਕੀ ਸਾਲ ਦੇ ਆ ਨਾ, ਤੇ ਅਸੀਂ ਵੀ ਕਦੇ ਇੱਕੀ ਸਾਲ ਦੇ ਰਹੇ ਹਾਂ, ਵੀਹ ਸਾਲ ਦੇ ਰਹੇ ਹਾਂ, ਸਿੱਧੇ ਏਡੇ ਵੱਡੇ ਨਹੀਂ ਹੋ ਗਏ। ਸੋ ਬਾਅਦ ਚ ਪਤਾ ਲੱਗਦਾ ਕਿ ਵੀ ਅਸਲ ਗੱਲਾਂ ਹੀ ਇਹ ਸਨ, ਬਾਕੀ ਸਾਰਾ ਕੁਝ ਮਿੱਟੀ ਹੋ ਜਾਣਾ, ਬਾਕੀ ਸਭ ਕੁਝ ਝੂਠ ਹੈ। ਜਦੋਂ ਤੱਕ ਸਾਨੂੰ ਜਿਉਣਾ, ਉਹ ਕਹਿੰਦੇ ਝੂਠ ਤੇ ਮਰਨਾ ਸੱਚ ਨਾ ਲੱਗਣ ਲੱਗ ਪਏ ਨਾ, ਮਰਨਾ ਉਹ ਜ਼ਿੰਦਗੀ, ਉਹ ਸਰੀਰਕ ਮੌਤ ਨਹੀਂ, ਹੰਕਾਰ ਵੱਲੋਂ ਮਰਨਾ ਸੱਚ ਹੈ। ਜਿੱਦਣ ਉਦਣ ਹੰਕਾਰ ਵੱਲੋਂ ਮਰ ਜਾਵਾਂਗੇ, ਉਦੋਂ ਬਾਅਦ ਵਿੱਚ ਜੋ ਦੁਨੀਆ ਦਾ ਸੱਚ ਹੈ ਫਿਰ ਪਤਾ ਲੱਗਦਾ। ਜਿੰਨੀ ਜਲਦੀ ਇਸ ਅਵਸਥਾ ਨੂੰ ਪ੍ਰਾਪਤ ਕਰ ਲਵੋਗੇ ਓਨੇ ਸੌਖੇ ਰਹੋਗੇ, ਨਹੀਂ ਤਾਂ ਫਿਰ ਜਿੱਥੇ ਦੁਨੀਆ ਆਈ ਜਾਂਦੀ ਆ ਤੇ ਦੁਨੀਆ ਤੁਰੀ ਜਾਂਦੀ ਆ, ਵਿੱਚ ਹੀ ਆਪਾਂ ਤੁਰ ਜਾਂਗੇ। ਸੋ ਲਓ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਣੇ ਕੋਲੇ ਦਸ ਖਬਰਾਂ ਹੋਰ ਨੇ ਬੜੀਆਂ ਵਧੀਆ ਵਧੀਆ, ਤੁਹਾਡੇ ਸਵਾਲਾਂ ਦੇ ਜਵਾਬ ਵੀ ਆਪਾਂ ਲੈ ਸਕਦੇ ਹਾਂ। ਅਸੀਂ ਇਸ ਸਮੇਂ ਟਿਕਟੋਕ, ਇੰਸਟਾਗ੍ਰਾਮ, ਫੇਸਬੁੱਕ ਤੇ ਯੂਟਿਊਬ ਚਾਰਾਂ ਦੇ ਉੱਪਰ ਪੈਰਲਲੀ ਲਾਈਵ ਆ, ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਕਿਉਂਕਿ ਕੋਈ ਬੰਦਾ ਸਾਨੂੰ ਕਿੱਥੇ ਬੈਠਾ ਵੇਖ ਰਿਹਾ, ਕੋਈ ਕਿੱਥੇ ਵੇਖ ਰਿਹਾ। ਜੇ ਤੁਸੀਂ ਅੰਦਰਲੀਆਂ ਖਬਰਾਂ ਸੁਣਨੀਆਂ ਤਾਂ ਵੀ ਜੁੜੇ ਰਿਹਾ ਜੋ, ਜੇ ਤੁਸੀਂ ਬਾਹਰਲੀਆਂ ਖਬਰਾਂ ਸੁਣਨੀਆਂ ਤਾਂ ਵੀ ਜੁੜੇ ਰਿਹਾ ਜੋ, ਜੇ ਤੁਹਾਨੂੰ ਬਰੈਂਪਟਨ 'ਚ ਕੀ ਹੋ ਰਿਹਾ, ਕੈਨੇਡਾ 'ਚ ਕੀ ਹੋ ਰਿਹਾ, ਤਾਂ ਉਹ ਸਾਰੀਆਂ ਗੱਲਾਂ ਆਪਾਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ ਜੀ। ਸੋ ਪ੍ਰੋਗਰਾਮ ਦੀ ਸਵਾਗਤ ਹੈ, ਪ੍ਰੋਗਰਾਮ ਦੀ ਸ- ਸ਼ੁਰੂਆਤ ਹੈ। ਕੈਨੇਡਾ ਦੇ ਵਿੱਚ ਬਹੁਤ ਸਾਰੇ ਬੱਚੇ ਆਊਟ ਆਫ ਸਟੇਟਸ ਹੋ ਰਹੇ ਨੇ, ਉਹ ਵੀ ਬਿਨਾਂ ਕਿਸੇ ਗੱਲ ਤੋਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਜਦੋਂ ਕੋਈ ਆਊਟ ਆਫ ਸਟੇਟਸ ਵੀ ਹੋ ਜਾਂਦੇ ਨੇ ਤਾਂ ਉਹ ਆਪਦੇ ਮਾਪਿਆਂ ਨੂੰ ਸੱਚ ਨਹੀਂ ਦੱਸਦੇ, ਕਿਉਂਕਿ ਸਾਡੇ ਸਮਾਜ ਦੀ ਬਣਤਰ ਇਹੋ ਜਿਹੀ ਆ, ਅਸੀਂ ਆਪਦੇ ਜਵਾਕਾਂ ਨੂੰ ਕਦੇ ਦੋਸਤ ਬਣਾਇਆ ਹੀ ਨਹੀਂ ਹੁੰਦਾ, ਅਸੀਂ ਉਹਨਾਂ ਨਾਲ ਹਮੇਸ਼ਾ ਹੀ ਪਿਓ ਜਾਂ ਮਾਂ ਬਣ ਕੇ ਵਿਚਰੇ ਹੁੰਦੇ ਆ। ਤੇ ਉਸ ਇੱਕ ਡਰ ਦੇ ਅੰਦਰ ਰਹਿ ਕੇ ਬੱਚੇ ਬਹੁਤ ਸਾਰੀਆਂ ਗੱਲਾਂ ਆਪਦੇ ਮਾਪਿਆਂ ਨਾਲ ਸ਼ੇਅਰ ਹੀ ਨਹੀਂ ਕਰਦੇ। ਤੇ ਜਿੰਨਾ ਤੁਸੀਂ ਇਹਨੂੰ ਮਾੜਾ ਕੋਖ ਪੜਤਾਲ ਕੇ ਵੇਖ ਲਵੋ, ਐਂਡ ਆਫ ਦਾ ਡੇ ਨੁਕਸਾਨ ਤੁਹਾਡਾ ਹੀ ਹੋਣਾ। ਸੋ ਜੇਕਰ ਤੁਹਾਡੇ ਬੱਚੇ ਕੈਨੇਡਾ ਆਣ ਕੇ ਨਹੀਂ ਪੜ੍ਹਨਾ ਚਾਹੁੰਦੇ, ਨਹੀਂ ਪੜ੍ਹ ਪਾ ਰਹੇ ਜਾਂ ਕੋਈ ਹੋਰ ਸਮੱਸਿਆਵਾਂ ਨੇ, ਤਾਂ ਕਿਰਪਾ ਕਰਕੇ ਉਹਨਾਂ ਨੂੰ ਸੁਣਿਆ ਕਰੋ, ਕਿਉਂਕਿ ਬਹੁਤ ਸਾਰੇ ਬੱਚੇ ਆਊਟ ਆਫ ਸਟੇਟਸ ਹੋ ਰਹੇ ਨੇ। ਘਰੇ ਉਹ ਝੂਠ ਬੋਲ ਦਿੰਦੇ ਨੇ ਕਿ ਸਾਰਾ ਸਾਡਾ ਕੁਝ ਠੀਕ ਠਾਕ ਆ, ਤੇ ਦੋ ਚਾਰ ਪੰਜ ਸਾਲ ਬਾਅਦ ਜਦੋਂ ਐਨ ਨੁਕਸਾਨ ਹੋ ਜਾਂਦਾ ਤਾਂ ਉਦੋਂ ਬਾਅਦ ਵਿੱਚ ਮਾਪਿਆਂ ਨੂੰ ਵੀ ਪਤਾ ਲੱਗਦਾ ਕਿ ਵੀ ਇਹ ਤਾਂ ਗਲਤ ਹੋ ਗਿਆ ਕੰਮ। ਸੋ ਇਸ ਕਰਕੇ ਗਲਤੀਆਂ ਤੋਂ ਸਿੱਖਣ ਦੀ ਕੋਸ਼ਿਸ਼ ਕਰੋ। ਅਸੀਂ ਦੁਨੀਆ ਦੇ ਕੋਈ ਬਹੁਤ ਮਹਾਨ ਲੋਕ ਨਹੀਂ ਆਏ ਕਿ ਲੋਕਾਂ ਦੇ ਜਵਾਕ ਖਰਾਬ ਹੋ ਗਏ, ਮੇਰੇ ਨਹੀਂ ਹੋ ਸਕਦੇ। ਇਹ ਭਾਣਾ ਕਿਸ ਨਾਲ ਹੀ ਵਾਪਰ ਸਕਦਾ। ਇਹਨਾਂ ਗੱਲਾਂ ਲਈ ਤਿਆਰ ਰਿਹਾ ਕਰੋ। ਗੁਰਬਾਣੀ ਵੀ ਕਹਿੰਦੀ ਆ ਕਿ ਐ ਪ੍ਰਾਣੀ ਕਿਉਂ ਰੋਣਾ, ਰੋਈਏ ਤਾਂ ਜੇ ਅਨਹੋਣੀ ਹੋਏ। ਕੋਈ ਦੁਨੀਆ ਦੇ ਵਿੱਚ ਕੋਈ ਚੀਜ਼ ਅਨਹੋਣੀ ਨਹੀਂ ਹੁੰਦੀ। ਕੋਈ ਚੀਜ਼ ਕਿਸੇ ਬੰਦੇ ਨਾਲ ਕਿਸੇ ਵੇਲੇ ਵਾਪਰ ਸਕਦੀ ਆ, ਪਰ ਹਰ ਬੰਦਾ ਜਿੰਨਾ ਚਿਰ ਉਹਦੇ ਨਾਲ ਨਹੀਂ ਵਾਪਰਦੀ ਓਨਾ ਚਿਰ ਉਹਨੂੰ ਮਹਿਸੂਸ ਨਹੀਂ ਕਰ ਪਾਉਂਦਾ। ਸੋ ਬੱਚੇ ਝੂਠ ਬੋਲਦੇ ਹਨ ਤੁਹਾਡੇ ਘਰੇ ਤੁਹਾਨੂੰ ਕਿ ਅਸੀਂ ਸਭ ਠੀਕ ਠਾਕ ਹਾਂ, ਪਰ ਜੇ ਤੁਹਾਨੂੰ ਉਹਨਾਂ ਦੇ ਮਾੜਾ ਮੋਟਾ ਵੀ ਸ਼ੱਕ ਹੈ ਤਾਂ ਤੁਸੀਂ ਕਿਰਪਾ ਕਰਕੇ ਉਹਨਾਂ ਨਾਲ ਗੱਲਬਾਤ ਕਰੋ ਤਾਂ ਕਰਕੇ ਤੁਸੀਂ ਬਚ ਸਕੋ। ਜੇ ਤੁਹਾਡੇ ਵੀ ਬੱਚੇ ਆਊਟ ਆਫ ਸਟੇਟਸ ਹੋ ਚੁੱਕੇ ਹਨ ਜਾਂ ਕੋਈ ਹੋਰ ਪ੍ਰੋਬਲਮ ਦੇ ਵਿੱਚ ਹਨ, ਤਾਂ ਤੁਸੀਂ ਟੀ ਐਸ ਇਮੀਗ੍ਰੇਸ਼ਨ ਦੇ ਇੰਡੀਆ ਵਾਲੇ ਦਫ਼ਤਰ ਨਾਲ ਵੀ ਗੱਲ ਕਰ ਸਕਦੇ ਹੋ ਤੇ ਕੈਨੇਡਾ ਦੇ ਵਿੱਚ ਵੀ ਅਪਾਇੰਟਮੈਂਟ ਬਣਾ ਕੇ ਗੱਲ ਕਰ ਸਕਦੇ ਹੋ। ਠੀਕ ਹੈ ਜੀ। ਕੈਨੇਡਾ ਦੇ ਵੱਲੋਂ ਜਦੋਂ ਹੁਣ ਤੱਕ ਇੰਨੀਆਂ ਮਾੜੀਆਂ ਖਬਰਾਂ ਆਉਂਦੀਆਂ ਰਹੀਆਂ ਵੀ ਆਹ ਹੋ ਗਿਆ, ਉਹ ਹੋ ਗਿਆ, ਇੱਕ ਬਹੁਤ ਵਧੀਆ ਖਬਰ ਕੈਨੇਡਾ ਦੇ ਵੱਲੋਂ ਅੱਜ ਆਈ ਹੈ ਜੀ। ਇਹ ਲਗਭਗ ਪੂਰੀ ਦੁਨੀਆ ਦੇ ਬਾਕੀ ਸਾਰੇ ਮੁਲਕਾਂ ਦੇ ਨਾਲੋਂ ਬਹੁਤ ਵਧੀਆ ਖਬਰ ਆ ਕਿ ਜਿਹੜੀ ਕੈਨੇਡਾ ਦੀ ਮਹਿੰਗਾਈ ਦਰ ਆ, ਉਹ ਪਿਛਲੇ ਮਹੀਨੇ ਤੱਕ ਸੀ ਜੀ ਦੋ ਪੁਆਇੰਟ ਨੌਂ ਪਰਸੈਂਟ, ਤੇ ਬੈਂਕ ਆਫ ਕੈਨੇਡਾ ਨੇ ਕਿਹਾ ਸੀ ਕਿ ਅਸੀਂ ਵਿਆਜ ਦਰ ਉਦੋਂ ਘਟਾਉਣ ਲੱਗਣੀ ਆ ਜਦੋਂ ਕੈਨੇਡਾ ਦੀ ਜਿਹੜੀ ਮਹਿੰਗਾਈ ਦਰ ਆ ਉਹ ਤਿੰਨ ਪਰਸੈਂਟ ਤੋਂ ਘਟੇਗੀ। ਠੀਕ ਹੈ, ਪਿਛਲੇ ਮਹੀਨੇ ਤੋਂ ਪਿਛਲੇ ਮਹੀਨੇ ਦੋ ਪੁਆਇੰਟ ਨੌਂ ਤੇ ਆ ਗਈ ਸੀ, ਫਿਰ ਮੇਰੇ ਖਿਆਲ ਨਾਲ ਪਿਛਲੇ ਮਹੀਨੇ ਦੋ ਪੁਆਇੰਟ ਅੱਠ ਸੀ, ਤੇ ਇਸ ਵੇਲੇ ਕੈਨੇਡਾ ਦੇ ਵਿੱਚ ਸਭ ਤੋਂ ਵੱਡੀ ਖੁਸ਼ਖਬਰੀ ਇਹ ਆ ਰਹੀ ਆ ਕਿ ਪੂਰੀ ਦੁਨੀਆ ਦੀਆਂ ਜਿੰਨੀਆਂ ਵੀ ਜੀ ਸੱਤ ਜਾਂ ਜੀ ਵੀਹ ਕੰਟਰੀਜ਼ ਨੇ, ਉਹਨਾਂ ਸਾਰੀਆਂ ਦੇ ਵਿੱਚੋਂ ਕੈਨੇਡਾ ਦੀ ਮਹਿੰਗਾਈ ਦਰ ਸਭ ਤੋਂ ਤੇਜ਼ੀ ਨਾਲ ਘਟੀ ਆ ਤੇ ਇਹ ਘਟ ਕੇ ਪਹੁੰਚ ਚੁੱਕੀ ਆ ਜੀ ਦੋ ਪੁਆਇੰਟ ਪੰਜ ਪਰਸੈਂਟ। ਇਹ ਖੁਸ਼ੀ ਦੀ ਖਬਰ ਤਾਂ ਹੈ ਕਿ ਇਹਦੇ ਨਾਲ ਜਦੋਂ ਮਹਿੰਗਾਈ ਦਰ ਕੰਟਰੋਲ ਹੋ ਜਾਵੇਗੀ ਤਾਂ ਉਦੋਂ ਬਾਅਦ ਬੈਂਕ ਆਫ ਕੈਨੇਡਾ ਆਪਦੀ ਵਿਆਜ ਦਰ ਘਟਾਵੇਗੀ, ਤੇ ਜਿਹਦੇ ਕਰਕੇ ਲੋਕਾਂ ਦੇ ਕੋਲੇ ਪੈਸੇ ਦੀ ਸੇਵਿੰਗ ਜ਼ਿਆਦਾ ਬਣੇਗੀ ਤੇ ਲੋਕ ਜਿਹੜਾ ਪੈਸਾ ਹੈ ਮਾਰਕੀਟ 'ਚ ਲਾਉਣਗੇ ਤੇ ਇਹਦੇ ਨਾਲ ਆਪਾਂ ਸਾਰਿਆਂ ਨੂੰ ਜੌਬਾਂ ਮਿਲਣਗੀਆਂ। ਠੀਕ ਹੈ ਜੀ। ਸੋ ਜੇਕਰ ਤੁਹਾਨੂੰ ਵੀ ਕੋਈ ਚੱਜ ਦੀ ਜੌਬ ਨਹੀਂ ਮਿਲ ਰਹੀ ਤਾਂ ਤੁਹਾਡੇ ਲਈ ਵੀ ਇੱਕ ਸੁਜੈਸ਼ਨ ਹੈ ਜੀ ਕਿ ਤੁਸੀਂ ਹੀਰੋ ਵੈਲਡਿੰਗ ਤੋਂ ਸਿਰਫ ਚਾਲੀ ਆਵਰ ਦਾ ਕੋਰਸ ਲੈ ਲਵੋ, ਤੇ ਤੁਸੀਂ ਜੇ ਅੱਜ ਵੇਅਰ ਹਾਊਸ 'ਚ ਕੰਮ ਕਰਦੇ ਹੋ ਨਾ, ਇਹ ਟੀਅਰ ਪੰਜ ਦੀ ਜੌਬ ਆ, ਤੇ ਤੁਸੀਂ ਸਿੱਧਾ ਹੀ ਟੀਅਰ ਦੋ ਦੀ ਜੌਬ ਵੈਲਡਰ ਦੇ ਵਿੱਚ ਆ ਜਾਓਗੇ। ਸਕਿੱਲ ਦੀ ਜੌਬ ਆ, ਸਾਲ ਦੋ ਸਾਲ ਕੰਮ ਕਰਨ ਤੋਂ ਬਾਅਦ ਇਹ 'ਚ ਪੈਂਤੀ ਤੋਂ ਲੈ ਕੇ ਚਾਲੀ ਡਾਲਰ ਘੰਟੇ ਦੇ ਮਿਲ ਜਾਂਦੇ ਨੇ, ਆਮ ਹੀ ਮਿਲ ਜਾਂਦੇ ਆ। ਪੀ ਆਰ ਵੀ ਵੱਟ ਤੇ ਪਈ ਆ, ਗਰੰਟਡ ਵਾਂਗੂ ਹੀ ਆ। ਤੇ ਤੀਜਾ ਜਿਹੜਾ ਸਭ ਤੋਂ ਵੱਡਾ ਕੰਮ ਇਹ ਆ ਕਿ ਜੇ ਤੁਸੀਂ ਕੱਲ੍ਹ ਨੂੰ ਕੋਈ ਆਪਦਾ ਬਿਜ਼ਨਸ ਖੋਲ੍ਹਣਾ ਛੋਟਾ ਮੋਟਾ ਵੈਲਡਿੰਗ ਦੇ ਵਿੱਚ, ਤਾਂ ਤੁਸੀਂ ਉਹ ਤੋਂ ਬਾਅਦ ਖੋਲ੍ਹ ਸਕਦੇ ਹੋ। ਤੇ ਵੈਲਡਿੰਗ ਦਾ ਕੋਰਸ ਕਰਨਾ, ਤੁਸੀਂ ਹੀਰੋ ਵੈਲਡਿੰਗ ਨਾਲ ਗੱਲਬਾਤ ਕਰ ਸਕਦੇ ਹੋ ਜੀ। ਨੰਬਰ ਉਹਨਾਂ ਦਾ ਸਕਰੀਨ ਦੇ ਉੱਪਰ ਆ ਰਿਹਾ।
ਤੇ ਬਰੈਂਪਟਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਬਰੈਂਪਟਨ ਦੇ ਵਿੱਚ ਬੜੇ ਲੰਮੇ ਚਿਰ ਤੋਂ ਇਹ ਲੋਕਾਂ ਦੀ ਸ਼ਿਕਾਇਤ ਸੀ ਕਿ ਬਰੈਂਪਟਨ ਦੇ ਵਿੱਚ ਕੋਈ ਚੱਜ ਦਾ ਸਕੂਲ, ਚੱਜ ਦੀ ਯੂਨੀਵਰਸਿਟੀ ਜਾਂ ਕੋਈ ਜਿਹੜਾ ਐਜੂਕੇਸ਼ਨਲ ਇੰਸਟੀਚਿਊਟ ਉਹ ਨਹੀਂ ਆ ਰਿਹਾ। ਇਹ 'ਚ ਇੱਕ ਵੱਡੀ ਖਬਰ ਇਹ ਸਾਹਮਣੇ ਆਉਂਦੀ ਸੀ, ਜਿਹੜੇ ਪੈਟਰਿਕ ਬਰਾਊਨ ਸਨ, ਜਿਹੜੇ ਬਰੈਂਪਟਨ ਦੇ ਮੇਅਰ ਨੇ, ਇਹ ਅਸਲ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਓਨਟੇਰੀਓ ਦੇ ਪ੍ਰੀਮੀਅਰ ਲੈਵਲ ਦੇ ਲੀਡਰ ਸਨ ਤੇ ਇਹਨਾਂ ਦੇ ਉੱਪਰ ਕੋਈ ਦੋਸ਼ ਲੱਗੇ ਸਨ ਤੇ ਇਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਉਹ ਤੋਂ ਬਾਅਦ 'ਚ ਇਹ ਬਰੈਂਪਟਨ ਦੇ ਮੇਅਰ ਬਣ ਗਏ, ਪਰ ਉਹ ਦੋਸ਼ ਬਾਅਦ 'ਚ ਕਦੇ ਸਾਬਤ ਨਹੀਂ ਹੋਏ। ਤੇ ਉਦੋਂ ਦੀ ਖਬਰ ਇਹ ਚੱਲਦੀ ਆ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਲ- ਇੱਥੇ ਕੰਮ ਕਰਦੀ ਆ ਓਨਟੇਰੀਓ ਦੇ ਵਿੱਚ, ਉਹਦੀ ਪੈਟਰਿਕ ਬਰਾਊਨ ਨਾਲ ਬਣਦੀ ਨਹੀਂ। ਡੱਗ ਫੋਰਡ ਹੋਣਾਂ ਦੀ ਤੇ ਪੈਟਰਿਕ ਬਰਾਊਨ ਦੀ ਆਪਸ ਵਿੱਚ ਟਸਲਬਾਜੀ ਆ। ਉਹਦੇ ਕਰਕੇ ਜਿਹੜਾ ਡੱਗ ਫੋਰਡ ਆ, ਪ੍ਰੀਮੀਅਰ ਹੈ ਆਪਣਾ ਓਨਟੇਰੀਓ ਦਾ, ਉਹ ਬਰੈਂਪਟਨ ਨੂੰ ਕੋਈ ਵੀ ਚੀਜ਼ ਨਹੀਂ ਦਿੰਦੇ। ਪਰ ਹੁਣ ਵੱਡੀ ਖਬਰ ਇਹ ਆਈ ਆ ਕਿ ਡੱਗ ਫੋਰਡ ਹੋਣਾਂ ਨੇ ਬਰੈਂਪਟਨ ਨੂੰ ਸਕੂਲ ਆਫ ਮੈਡੀਸਨ ਦਿੱਤਾ। ਤੁਸੀਂ ਡਾਕਟਰ ਬਣਨਾ, ਤੁਸੀਂ ਨਰਸ ਬਣਨਾ, ਤੁਸੀਂ ਮੈਡੀਕਲ ਦੇ ਵਿੱਚ ਕੋਈ ਵੀ ਹੋਰ ਕੰਮ ਕਰਨਾ ਚਾਹੁੰਦੇ ਹੋ, ਤਾਂ ਬਰੈਂਪਟਨ ਦੇ ਵਿੱਚ ਇੱਕ ਨਵਾਂ ਸਕੂਲ ਆ ਗਿਆ ਜੀ, ਸਕੂਲ ਆਫ ਮੈਡੀਸਨ। ਤੁਸੀਂ ਇੱਥੋਂ ਪੜ੍ਹ ਕੇ ਤੇ ਮੈਡੀਕਲ ਦੇ ਵਿੱਚ ਕੰਮ ਕਰ ਸਕੋਗੇ। ਇਹ ਬਰੈਂਪਟਨ ਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਇਹਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਜੀ ਕਿ ਦੁਨੀਆ ਦੇ ਵਿੱਚ ਕਿਸੇ ਤੁਸੀਂ ਵਿਆਹ ਸ਼ਾਦੀ ਦਾ ਪ੍ਰੋਗਰਾਮ ਕਰਨ ਜਾ ਰਹੇ ਹੋ, ਵੀਡੀਓਗ੍ਰਾਫੀ ਫੋਟੋਗ੍ਰਾਫੀ ਦੀ ਹੈਲਪ ਚਾਹੀਦੀ ਆ, ਤਾਂ ਮੋਗਾ ਵੀਡੀਓ ਗੂਗਲ ਕਰ ਲਵੋ। ਮੋਗਾ ਵੀਡੀਓ ਵਾਲੇ ਵੀਹ ਸਾਲ ਤੋਂ ਵੀਡੀਓ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਹਨ। ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਪੂਰੀ ਦੁਨੀਆ ਦੇ ਵਿੱਚ ਇਹਨਾਂ ਦੀਆਂ ਸਰਵਿਸਿਜ਼ ਅਵੇਲੇਬਲ ਨੇ। ਤੇ ਇਸ ਤੋਂ ਬਾਅਦ ਵਿੱਚ ਜੀ ਆਪਣੇ ਕੋਲ ਇੱਕ ਬਹੁਤ ਵੱਡੀ ਖਬਰ ਇਹ ਆਈ ਆ ਕਿ ਜਿਹੜਾ ਮੌਂਟਰੀਅਲ ਹੈ, ਜਦੋਂ ਵੀ ਕੋਈ ਖਬਰ ਆ ਜਾਏ ਨਾ ਮਾਰਕੀਟ ਦੇ ਵਿੱਚ, ਤਾਂ ਉਹ ਕਿਤੇ ਨਾ ਕਿਤੇ ਜਾ ਕੇ ਸੱਚੀ ਹੋ ਹੀ ਜਾਂਦੀ ਆ, ਖਾਸ ਕਰਕੇ ਜਿਹੜੀ ਮੀਡੀਆ 'ਚ ਆ ਜਾਂਦੀ ਆ। ਤੇ ਉਹ ਵੀ ਐਥੀਕਲ ਜਿਹੜੇ ਲੋਕ ਹਨ। ਇੱਕ ਤਾਂ ਹੁੰਦਾ ਨਾ ਵੀ ਵੈਸੇ ਕੋਈ ਏ ਬੀ ਸੀ ਡੀ ਬੰਦਾ ਬੋਲ ਗਿਆ, ਉਹ ਖਬਰ ਨਹੀਂ, ਪਰ ਜਿਹੜੇ ਐਥੀਕਲ ਲੋਕ ਹਨ, ਜਿਹਨਾਂ ਨੂੰ ਪਤਾ ਹੈ ਕਿ ਆਹ ਚੀਜ਼ ਕਿੰਨਾ ਕੁ ਸੱਚ ਆ। ਪਿੱਛੇ ਜਿਹੇ ਖਬਰ ਇਹ ਆ ਰਹੀ ਸੀ ਕਿ ਕੈਨੇਡਾ ਨੇ ਜਿਹੜੀਆਂ ਲੋ ਵੇਜ ਐਲਐਮਆਈਜ਼ ਨੇ ਉਹ ਬੰਦ ਕਰ ਦੇਣੀਆਂ ਨੇ। ਤੁਸੀਂ ਇਹ ਸਮਝ ਲਓ ਕਿ ਇਹ ਬੰਦ ਹੋ ਚੁੱਕੀਆਂ ਨੇ। ਪਰ ਚੰਗੀ ਖਬਰ ਇਹ ਆ ਕਿ ਜੇ ਤੁਹਾਡੀ ਐਲਐਮਆਈ ਪਹਿਲਾਂ ਚੱਲ ਰਹੀ ਆ, ਉਹ ਤੇ ਕੋਈ ਇਫੈਕਟ ਨਹੀਂ ਹੈ। ਪਰ ਹੁਣ ਵੱਡੀ ਖਬਰ ਇਹ ਆਈ ਆ ਕਿ ਅੱਜ ਕਿਊਬੈਕ ਨੇ, ਮੌਂਟਰੀਅਲ ਨੇ ਇਹ ਅਨਾਉਂਸਮੈਂਟ ਕਰ ਦਿੱਤੀ ਆ ਕਿ ਉਹਨਾਂ ਨੇ ਪੌਜ਼ ਲਗਾ ਦਿੱਤਾ ਜੀ ਲੋ ਵੇਜ ਐਲਐਮਆਈਜ਼ ਦੇ ਉੱਪਰ। ਸੋ ਹੁਣ ਤੋਂ ਬਾਅਦ ਕਿਊਬੈਕ ਦੇ ਵਿੱਚ ਜਿਹੜੀਆਂ ਐਲਐਮਆਈਜ਼ ਨੇ ਮੌਂਟਰੀਅਲ ਦੇ ਵਿੱਚ ਖਾਸ ਕਰਕੇ, ਉਹ ਅਪਰੂਵ ਨਹੀਂ ਹੋਣਗੀਆਂ। ਸੋ ਜੇਕਰ ਤੁਸੀਂ ਇਹਦੇ ਬਾਰੇ ਸੋਚ ਰਹੇ ਸੀ ਤਾਂ ਆਪਣਾ ਕੋਈ ਹੋਰ ਘਰ ਲੱਭ ਲਵੋ। ਠੀਕ ਹੈ ਜੀ। ਇਸ ਤੋਂ ਬਾਅਦ ਵਿੱਚ ਜੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਹੈ ਜਿਹਨੂੰ ਆਰ ਐਨ ਆਈ ਪੀ ਕਹਿੰਦੇ ਨੇ, ਰੂਰਲ ਨਾਰਦਰਨ immigration programme. ਇਹਦੇ ਵਿੱਚ ਕੈਨੇਡਾ ਨੇ ਕੋਈ ਗਿਆਰਾਂ ਕੁ ਮੇਰੇ ਖਿਆਲ ਨਾਲ ਸ਼ਹਿਰ ਆਉਂਦੇ ਨੇ ਪੂਰੀ ਕੈਨੇਡਾ ਦੇ ਵਿੱਚ, ਪੰਜ ਇਕੱਲੀ ਓਨਟੇਰੀਓ ਦੇ ਆਉਂਦੇ ਆ। ਤੇ ਇਹਨਾਂ ਸ਼ਹਿਰਾਂ ਦੇ ਵਿੱਚੋਂ ਜੇਕਰ ਤੁਸੀਂ ਅੱਜ ਵੀ ਕਿਸੇ ਇੱਕ ਸ਼ਹਿਰ ਦੇ ਵਿੱਚ ਭਾਵੇਂ ਦੀ ਬਾਰ੍ਹਵੀਂ ਤੋਂ ਬਾਅਦ ਦੋ ਸਾਲ ਦੀ ਪੜ੍ਹਾਈ ਕਰਨ ਦੇ ਲਈ ਹੀ ਆਉਣਾ ਚਾਹੁੰਦੇ ਹੋ, ਤਾਂ ਤੁਸੀਂ ਇੱਥੇ ਆਣ ਕੇ ਦੋ ਸਾਲ ਪੜ੍ਹਨ ਤੋਂ ਬਾਅਦ ਵਿਦਆਊਟ ਐਨੀ ਵਰਕ ਐਕਸਪੀਰੀਅੰਸ ਸਿਰਫ ਇੱਕ ਜੌਬ ਆਫਰ ਲੱਭਣੀ ਆ ਤੇ ਤੁਹਾਡੀ ਇੱਥੇ ਵਿਦਆਊਟ ਵਰਕ ਐਕਸਪੀਰੀਅੰਸ ਪੀਆਰ ਹੋ ਜਾਂਦੀ ਆ। ਪਰ ਸ਼ਰਤ ਇਹ ਆ ਕਿ ਤੁਸੀਂ ਇਹਨਾਂ ਦੇ ਮੇਨ ਕਾਲਜਾਂ ਦੇ ਵਿੱਚ ਹੀ ਪੜ੍ਹਨਾ ਵਾ, ਜਿਸ ਤਰ੍ਹਾਂ ਸੂ ਸਾਲਟ ਮਰੀ ਹੈ, ਨਾਰਥ ਬੇ ਹੈ, ਥੰਡਰ ਬੇ ਹੈ, ਟਿਮਸ ਹੈ, ਇਹੋ ਜਿਹੇ ਸ਼ਹਿਰ ਨੇ, ਇਹਨਾਂ ਦੇ ਆਪਣੇ ਕਾਲਜ ਨੇ, ਉੱਥੇ ਪੜ੍ਹਨਾ ਵਾ। ਬਹੁਤ ਸਾਰੇ ਬੱਚੇ ਦਾਖਲਾ ਉੱਥੇ ਲੈ ਕੇ ਆਏ ਸੀ, ਪਰ ਬਾਅਦ ਵਿੱਚ ਰਿਮੋਟਲੀ ਪੜ੍ਹਦੇ ਰਹੇ। ਰਿਮੋਟ ਪੜ੍ਹੇ ਇਹਦੇ ਲਈ ਐਲੀਜੀਬਲ ਨਹੀਂ ਗੇ। ਤੁਹਾਨੂੰ ਉਹਨਾਂ ਸ਼ਹਿਰਾਂ 'ਚ ਰਹਿਣਾ ਪਊਗਾ ਤੇ ਉੱਥੇ ਪੜ੍ਹਨਾ ਪਊਗਾ ਤੇ ਤੁਹਾਡੀ ਉੱਥੇ ਡਾਇਰੈਕਟ ਪੀਆਰ ਵਾਂਗੂ ਹੋ ਜਾਂਦੀ ਆ ਇੱਕ ਜੌਬ ਆਫਰ ਦੇ ਨਾਲ। ਤੇ ਇਹਦੇ ਲਈ ਜੇ ਤੁਸੀਂ ਸ਼ਹਿਰ ਵੇਖਣੇ ਨੇ ਤਾਂ ਤੁਹਾਡੀ ਜਿਹੜੀ ਲਿਸਟ ਹੈਗੀ ਆ, ਅਸੀਂ ਜਦੋਂ ਬਾਅਦ ਚ ਰਿਕਾਰਡਡ ਵੀਡੀਓ 'ਚ ਪਾ ਦੇਵਾਂਗੇ, ਤੇ ਪਰ ਤੁਸੀਂ ਗੂਗਲ ਤੇ ਕਰੋ ਜੀ R N I P. Canada ਦੇ ਵੱਲੋਂ ਇੱਕ ਹੋਰ ਬੜਾ ਵਧੀਆ ਪ੍ਰੋਗਰਾਮ ਅਨਾਉਂਸ ਕੀਤਾ ਗਿਆ ਸੀ ਜੀ ਪਿੱਛੇ ਜੇ, ਉਹ ਸੀ ਜੀ ਇਨੋਵੇਸ਼ਨ ਪਾਇਲਟ ਪ੍ਰੋਗਰਾਮ। ਉਹਦੇ ਵਿੱਚ ਇਹਨਾਂ ਨੇ ਕੋਈ ਅੱਠ ਕੰਪਨੀਆਂ ਐਡ ਕੀਤੀਆਂ ਨੇ। ਉਹਨਾਂ ਕੰਪਨੀਆਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕੰਪਨੀ ਜੇਕਰ ਇੱਕ ਜੌਬ ਆਫਰ ਦੇ ਦਿੰਦੀ ਆ ਤਾਂ ਤੁਸੀਂ ਇੱਥੇ ਵਰਕ ਪਰਮਿਟ ਤੇ ਆਉਂਗੇ ਤੇ ਤੁਹਾਡਾ ਪੂਰਾ ਦਾ ਪੂਰਾ ਪਰਿਵਾਰ ਇੱਥੇ ਓਪਨ ਵਰਕ ਪਰਮਿਟ, ਬੱਚੇ ਸਟੱਡੀ ਦੇ ਉੱਪਰ, ਉਹ ਸਾਰਾ ਵਿੱਚ ਇਨਕਲੂਡ ਹੈ, ਜਿਵੇਂ ਪਹਿਲਾਂ ਲੋਕ ਆਉਂਦੇ ਸਨ। ਤੇ ਉਹਦੇ ਵਿੱਚ ਜੌਬ ਕਰਨ ਤੋਂ ਬਾਅਦ ਤੁਸੀਂ ਆਪਦੀ ਇੱਕ ਸਾਲ ਦੇ ਐਕਸਪੀਰੀਅੰਸ ਤੋਂ ਬਾਅਦ ਪੀਆਰ ਵੀ ਲਗਾ ਸਕੋਗੇ। ਤੇ ਉਹਦੀ ਜਿਹੜੀ ਜ- ਕੰਮਾਂ ਦੀ ਲਿਸਟ ਹੈ, ਉਹ ਤੁਹਾਡੀ ਸਕਰੀਨ ਦੇ ਉੱਪਰ ਹੁਣ ਤਾਂ ਨਹੀਂ ਪਾ ਸਕਦੇ, ਲਾਈਵ ਆ, ਬਾਅਦ 'ਚ ਤੁਹਾਨੂੰ ਪਾ ਦਿਆਂਗੇ ਆਪਾਂ। ਤੁਸੀਂ ਇਹਨਾਂ ਕੰਪਨੀਆਂ ਤੋਂ ਕੋਈ ਵੀ ਇੱਕ ਜੌਬ ਆਫਰ ਲੈਣੀ ਆ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਡਾਇਰੈਕਟ ਪੀਆਰ ਜਾਂ ਆਪਣੀ ਜੌਬ ਆਫਰ ਦੇ ਨਾਲ ਪੀਐਨਪੀ ਜਾਂ ਜੋ ਵੀ ਪ੍ਰੋਗਰਾਮ ਦਾ ਹੈਗਾ ਉਹ ਲਗਾ ਸਕੋਗੇ। ਓਨਟਾਰੀਓ ਪੀਐਨਪੀ ਦੇ ਵੱਲੋਂ ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਇਹ ਆਈ ਆ ਜੀ, ਕਿਉਂਕਿ ਓਨਟਾਰੀਓ ਦਾ ਕੋਟਾ ਇਹ ਦੱਸਦਾ ਕਿ ਓਨਟਾਰੀਓ ਪੀਐਨਪੀ ਦੇ ਵਿੱਚ ਜੇਕਰ ਸੌ ਐਪਲੀਕੇਸ਼ਨ ਲੱਗਦੀ ਆ ਤਾਂ ਉਹਦੇ ਵਿੱਚੋਂ ਸਿਰਫ ਪੰਜਾਹ ਕੁ ਐਪਲੀਕੇਸ਼ਨ ਹੀ ਥਰੂ ਆਊਟ ਹੁੰਦੀਆਂ ਨੇ, ਪਾਸ ਹੁੰਦੀਆਂ ਨੇ, ਤੇ ਬਹੁਤੀਆਂ ਐਪਲੀਕੇਸ਼ਨਸ ਐਲੀਜੀਬਲ ਨਹੀਂ ਮੰਨੀਆਂ ਜਾਂਦੀਆਂ ਤੇ ਉਹ ਕਿਤੇ ਨਾ ਕਿਤੇ ਉਹਨਾਂ ਤੇ ਡਿਨਾਇਲ ਹੋ ਜਾਂਦੀ ਆ। ਤੇ ਉਹਦੇ ਵਿੱਚ ਬਹੁਤ ਸਾਰੇ ਜਿਹੜੇ ਸਹੀ ਲੋਕ ਸਨ, ਜਿਨ੍ਹਾਂ ਨੇ ਸਹੀ ਕੰਮ ਕਾਰ ਕੀਤਾ ਹੁੰਦਾ, ਪੰਜਾਬੀ 'ਚ ਇੱਕ ਸ਼ਬਦ ਆ ਕਿ ਰਗੜੇ ਜਾਂਦੇ ਨੇ, ਸੋ ਉਹਨਾਂ ਨੂੰ ਬਚਾਉਣ ਦੇ ਲਈ ਇਹਨਾਂ ਨੇ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ। ਪਹਿਲਾਂ ਤਾਂ ਇਹ ਸੀਗਾ ਕਿ ਜੇਕਰ ਤੁਹਾਡੀ ਪੀਐਨਪੀ ਰਿਫਿਊਜ਼ ਹੋ ਗਈ ਤਾਂ ਉਹ ਆਫੀਸਰ ਦਾ ਫਾਈਨਲ ਡਿਸੀਜਨ ਆ, ਤੁਸੀਂ ਉਹਨੂੰ ਬਾਅਦ ਚੈੱਕ ਛੇੜ ਨਹੀਂ ਸਕਦੇ। ਪਰ ਉਹ ਕਹਿੰਦੇ ਹਨ ਕਿ ਜੇ ਤੁਸੀਂ ਇਹਨੂੰ ਦੁਬਾਰਾ ਰੀਓਪਨ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰ ਚੁੱਕੇ ਹਾਂ, ਉਹਨੂੰ ਕਹਿੰਦੇ ਜੀ ਇੰਟਰਨਲ ਰਿਵਿਊ। ਇੰਟਰਨਲ ਰਿਵਿਊ ਤੁਸੀਂ ਪਾ ਕੇ ਆਪਦੀ ਐਪਲੀਕੇਸ਼ਨ ਨੂੰ ਦੁਬਾਰਾ ਓਪਨ ਕਰਾ ਸਕਦੇ ਹੋ ਤੇ ਜੇਕਰ ਤੁਸੀਂ ਠੀਕ ਹੋਏ, ਤੁਹਾਡੀ ਰਿਫਿਊਜ਼ਲ ਨਜਾਇਜ਼ ਲੱਗੀ ਹੋਈ, ਤਾਂ ਤੁਸੀਂ ਉਹਨੂੰ ਦੁਬਾਰਾ ਅਪਰੂਵਲ ਦੇ ਵਿੱਚ ਕਨਵਰਟ ਕਰ ਸਕਦੇ ਹੋ। ਪਰ ਬਹੁਤੀ ਡਿਟੇਲ ਲਈ ਤੁਹਾਨੂੰ ਟੀਐਸ ਇਮੀਗ੍ਰੇਸ਼ਨ ਨਾਲ ਗੱਲ ਕਰਨਾ ਪੈਣਾ ਜੀ। ਬਹੁਤ ਸਾਰੇ ਲੋਕ ਕੰਪਲੇਨ ਕਰਦੇ ਹਨ ਕਿ ਸਾਡੇ ਕੋਲ ਕੈਨੇਡਾ ਦੇ ਵਿੱਚ ਜੌਬ ਨਹੀਂ ਹੈ, ਪਰ ਚੰਗੀ ਜੌਬ ਨਹੀਂ ਹੈ। ਬਹੁਤ ਸਾਰੇ ਬੱਚੇ ਵਧੀਆ ਪੜ੍ਹੇ ਲਿਖੇ ਆਏ ਕਿ ਇੰਡੀਆ ਦੇ ਵਿੱਚੋਂ, ਚੰਗਾ ਐਕਸਪੀਰੀਅੰਸ ਵੀ ਸੀ। ਉਹਨਾਂ ਲਈ ਵਧੀਆ ਖਬਰ ਹੁਣ ਇਹ ਆਈ ਆ ਕਿ ਗੂਗਲ ਦੇ ਵੱਲੋਂ ਟੋਰਾਂਟੋ ਦੇ ਵਿੱਚ ਜਿਹੜੀ ਹਾਇਰਿੰਗ ਆ ਸ਼ੁਰੂ ਕੀਤੀ ਗਈ ਆ ਤੇ ਉੱਥੇ ਕੋਈ ਸੱਠ ਤੋਂ ਪੈਂਹਠ ਜੌਬਸ ਅਵੇਲੇਬਲ ਹਨ। ਬਹੁਤ ਸਾਰੀਆਂ ਜੌਬਸ ਦੇ ਉੱਪਰ ਤੁਹਾਨੂੰ ਕਿਸੇ ਤਰ੍ਹਾਂ ਦੀ ਡਿਗਰੀ ਜਾਂ ਡਿਪਲੋਮੇ ਦੀ ਵੀ ਜ਼ਰੂਰਤ ਨਹੀਂ ਹੈ ਖੈਰ। ਤੇ ਜੇਕਰ ਤੁਸੀਂ ਉਹਨਾਂ ਜੌਬਸ ਨੂੰ ਵੇਖਣਾ ਚਾਹੁੰਦੇ ਹੋ, ਬਹੁਤੀ ਡਿਟੇਲ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਪਾਉਣਾ ਹੈ ਜੀ ਗੂਗਲ ਦੇ ਉੱਪਰ ਜਾ ਕੇ google dot com slash about slash career ਤੇ ਸਲੈਸ਼ ਐਪਲੀਕੇਸ਼ਨਸ ਤੇ ਸਲੈਸ਼ ਜੌਬਸ। ਆਹ ਇਹਨੂੰ ਇੱਕ ਲੰਮਾ ਲਿੰਕ ਹੈ ਇਹ, ਤੁਸੀਂ ਵੈਸੇ ਪਾ ਲਵੋਗੇ ਗੂਗਲ ਦੀਆਂ ਜੌਬਸ ਅਵੇਲੇਬਲ ਇਨ ਟੋਰਾਂਟੋ, ਤੁਹਾਨੂੰ ਲਿੰਕ ਮਿਲ ਜੇਗਾ ਇਹ। ਤੁਸੀਂ ਉੱਥੇ ਆ ਕੇ ਅਪਲਾਈ ਕਰ ਸਕਦੇ ਹੋ। ਵਧੀਆ ਓਪਨਿੰਗ ਚੱਲਦੀ ਪਈ ਇਹਨਾਂ ਦੀ ਤੇ ਵਧੀਆ ਇਹ ਲੋਕਾਂ ਨੂੰ ਹਾਇਰ ਕਰ ਰਹੇ ਨੇ ਇਸ ਵੇਲੇ ਗੂਗਲ ਵਾਲੇ। ਤੇ ਇਸ ਦੇ ਨਾਲ ਨਾਲ ਜੀ ਬਹੁਤ ਸਾਰੇ ਲੋਕ ਇੱਥੇ ਐਜ਼ ਏ ਵਿਜ਼ਿਟਰ ਵੀਜ਼ਾ ਲੈ ਕੇ ਆਉਂਦੇ ਨੇ ਕੈਨੇਡਾ ਦੇ ਵਿੱਚ, ਤੇ ਜਿਹੜੇ ਇੰਡੀਆ ਵਾਲੇ ਏਜੰਟਸ ਹਨ ਉਹਨਾਂ ਨੂੰ ਗੁੰਮਰਾਹ ਕਰਕੇ ਤੋਰ ਦਿੰਦੇ ਹਨ ਕਿ ਬਾਈ ਜੀ ਤੁਸੀਂ ਜਾਵੋ ਤੇ ਤੁਸੀਂ ਤਾਂ ਕੈਨੇਡਾ ਦੇ ਵਿੱਚ ਇੱਕ ਹਨੇਰੀ ਚੱਲੀ ਹੋਈ ਆ ਤੇ ਤੁਸੀਂ ਐਲੀਜੀਬਲ ਹੀ ਐਲੀਜੀਬਲ ਹੋ। ਇਸ ਤਰ੍ਹਾਂ ਦਾ ਕੁਛ ਨਹੀਂ ਹੈ ਕੈਨੇਡਾ ਦੇ ਵਿੱਚ। ਜੇਕਰ ਤੁਸੀਂ ਕੈਨੇਡਾ ਨੂੰ ਵਿਜ਼ਿਟਰ ਵੀਜ਼ਾ ਲੈ ਕੇ ਆਉਂਦੇ ਹੋ ਤਾਂ ਚੰਗੀ ਗੱਲ ਇਹ ਹੈ ਕਿ ਆਪਦੀ ਫਾਈਲ ਨੂੰ ਪਹਿਲਾਂ ਹੀ ਅਸੈਸ ਕਰਾ ਲਵੋ, ਤਾਂ ਕਰਕੇ ਤੁਹਾਨੂੰ ਪਤਾ ਹੋਵੇ ਕਿ ਤੁਸੀਂ ਕੈਨੇਡਾ ਆਣ ਕੇ ਜੇਕਰ ਵਰਕ ਪਰਮਿਟ ਲਈ ਐਲੀਜੀਬਲ ਹੋ ਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਐਲ ਐਮ ਆਈ ਜਾਂ ਕਿਸ ਤਰ੍ਹਾਂ ਦੇ ਵਰਕ ਦੇ ਵਿੱਚ ਜਾਣਾ ਚਾਹੀਦਾ ਵਾ, ਤੇ ਜੇ ਤੁਸੀਂ ਐਲੀਜੀਬਲ ਨਹੀਂ ਹੋ ਤਾਂ ਉਹਦੇ ਜਿਹੜੇ ਅਲਟਰਨੇਟਿਵਸ ਨੇ, ਉਹਦੇ ਜਿਹੜੇ ਸੈਕਿੰਡ ਰਾਸਤੇ ਨੇ ਉਹ ਕੀ ਨੇ, ਉਹਨਾਂ ਦੀ ਜੇ ਡਿਟੇਲ ਲੈਣੀ ਤੁਸੀਂ ਚਾਹੁੰਦੇ ਹੋ ਤਾਂ ਤੁਸੀਂ ਇੰਡੀਆ ਦਾ ਨੰਬਰ ਹੈ ਜੀ ਟੀ ਐਸ ਇਮੀਗ੍ਰੇਸ਼ਨ ਦਾ ਜ਼ੀਰਾ ਦਫ਼ਤਰ ਦਾ, ਤੁਸੀਂ ਉਹਦੇ ਉੱਪਰ ਵੀ ਕਾਲ ਕਰਕੇ ਆਪਣੀ ਅਪਾਇੰਟਮੈਂਟ ਬਣਾ ਸਕਦੇ ਹੋ ਤੇ ਆਪਦੀ ਅਪਾਇੰਟਮੈਂਟ ਬਣਾ ਕੇ ਆਪਦੀ ਫਾਈਲ ਨੂੰ ਅਸੈਸ ਕਰਾ ਸਕਦੇ ਹੋ। ਠੀਕ ਹੈ ਜੀ, ਸਾਡੇ ਕੋਲ ਜਿੰਨੇ ਕਿ ਚਲੋ ਗੱਲਾਂ ਬਾਤਾਂ ਹੁੰਦੀਆਂ ਤੁਹਾਡੇ ਨਾਲ ਆਪਾਂ ਇੱਥੇ ਕਰ ਜਾਂਦੇ ਲਾਈਵ ਦੇ ਵਿੱਚ ਆਣ ਕੇ, ਪਰ ਜੇ ਤੁਸੀਂ ਆਪਦੇ ਵਾਕਈ ਪੈਸੇ ਬਚਾਉਣੇ ਚਾਹੁੰਦੇ ਹੋ, ਜੇ ਤੁਸੀਂ ਵਾਕਈ ਆਪਣਾ ਟਾਈਮ ਬਚਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਦੀ ਇੱਕ ਪੇਡ ਕੰਸਲਟੇਸ਼ਨ ਲੈਣੀ ਚਾਹੀਦੀ ਆ। ਤੇ ਇਹ ਦਾਅਵਾ ਹੈ, ਇਹ ਗਰੰਟੀ ਹੈ ਤੁਹਾਡੇ ਲਈ ਕਿ ਤੁਹਾਡੇ ਜਿਹੜੇ ਪੰਜਾਹ ਪਚਵੰਜਾ ਡਾਲਰ ਸੱਠ ਡਾਲਰ ਜੋ ਵੀ ਹੈਗੇ ਇਹਨਾਂ ਦੇ ਟੀ ਐਸ ਇਮੀਗ੍ਰੇਸ਼ਨ ਦੇ ਵੱਲੋਂ, ਇਹ ਤੁਹਾਨੂੰ ਦੁਖਣਗੇ ਨਹੀਂ। ਤੁਹਾਨੂੰ ਪ੍ਰੋਪਰ ਜਾਣਕਾਰੀ ਹੋਊਗੀ, ਟਰਾਂਸਪੇਰੈਂਟੀ ਹੋਊਗੀ, ਕੋਈ ਵੀ ਗੁੰਮਰਾਹ ਨਹੀਂ ਕੀਤਾ ਜਾਊਗਾ, ਕੋਈ ਜੌਬ ਵੇਚਣ ਦੀ ਕੋਸ਼ਿਸ਼ ਨਹੀਂ ਕੀਤੀ ਜਾਊ, ਕੋਈ ਐਲ ਐਮ I ਵੇਚਣ ਦੀ ਕੋਸ਼ਿਸ਼ ਨਹੀਂ ਕੀਤੀ ਜਾਊ। ਜੋ ਤੁਹਾਡੀ ਪ੍ਰੋਫਾਈਲ ਦੇ ਹਿਸਾਬ ਨਾਲ ਜੈਨੂਅਨ ਰਸਤੇ ਨੇ ਉਹੀ ਦੱਸੇ ਜਾਣਗੇ ਤੇ ਇਹ ਤੁਹਾਡੇ ਨਾਲ ਮੇਰਾ ਵਾਅਦਾ ਹੈ ਜੀ। ਸੋ ਤੁਸੀਂ ਜਦੋਂ ਤੁਸੀਂ ਆਪਦੀ ਕੰਸਲਟੇਸ਼ਨ ਬੁੱਕ ਕਰਦੇ ਹੋ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਸਾਡੇ ਪੈਸੇ ਲੱਗੇ ਨਹੀਂਗੇ, ਸਾਡੇ ਬਹੁਤ ਸਾਰੇ ਪੈਸੇ ਬਚ ਗਏ ਨੇ। ਤੁਸੀਂ ਇਸ ਗੱਲ ਨੂੰ ਮੰਨਣਾ ਨਹੀਂ ਮੰਨਣਾ ਇਹ ਤਜਰਬਾ ਕਰਕੇ ਵੇਖੋ, ਟੀ ਐਸ ਨਾਲ ਆਪਣੀ ਕੰਸਲਟੇਸ਼ਨ ਬੁੱਕ ਕਰ ਲਵੋ। ਲਓ ਜੀ, ਹੁਣ ਰੁੱਤ ਫੇਰ ਦੁਬਾਰਾ ਆ ਜਾਣੀ ਆ, ਕਿਉਂਕਿ ਬਹੁਤ ਸਾਰੇ ਬੱਚੇ ਹੁਣ ਅਗਸਤ ਵਿੱਚ ਗ੍ਰੈਜੂਏਟ ਹੋ ਜਾਣਗੇ ਤੇ ਕੁਦਰਤੀ ਗੱਲ ਹੈ ਜਾਂ ਤਾਂ ਉਹ ਆਪਣੇ ਸਪਾਊਸ ਨੂੰ ਇੰਡੀਆ ਤੋਂ ਬੁਲਾਉਣਗੇ ਤੇ ਜਾਂ ਜਿਹਨਾਂ ਦੇ ਸਪਾਊਸ ਇੱਥੇ ਪਹਿਲਾਂ ਆਏ ਹੋਏ ਨੇ ਹੁਣ ਉਹਨਾਂ ਨੂੰ ਉਹਨਾਂ ਦਾ ਵੀ ਸਪਾਊਸਲ ਓਪਨ ਵਰਕ ਪਰਮਿਟ ਉਹਨਾਂ ਦੀ ਸਟੱਡੀ ਦੇ ਨਾਲ ਹੀ ਖਤਮ ਹੋ ਜਾਵੇਗਾ।
ਤੇ ਯਾਦ ਰੱਖਿਆ ਜੋ ਕਿ ਜਿਹੜਾ ਪਹਿਲਾਂ ਇਮੀਗ੍ਰੇਸ਼ਨ 'ਚ ਮੇਲਾ ਲੱਗਾ ਸੀ, ਉਹ ਮੁੱਕ ਚੁੱਕਿਆ ਵਾ। ਮੈਂ ਵਾਰ-ਵਾਰ ਤੁਹਾਨੂੰ ਯਾਦ ਕਰਾ ਰਿਹਾ ਵਾਂ, ਤੁਹਾਨੂੰ ਹੁਣ ਬਹੁਤ ਐਕਟਿਵ ਹੋਣਾ ਪੈਣਾ ਹੈ। ਜੇਕਰ ਤੁਸੀਂ ਆਪਦਾ ਸਪਾਊਜ਼ਲ ਕੇਸ ਲਗਾਉਣਾ ਚਾਹੁੰਦੇ ਹੋ ਆਪਣੇ ਹਸਬੈਂਡ ਦਾ ਜਾਂ ਵਾਈਫ ਦਾ, ਤਾਂ ਤੁਸੀਂ ਉਹਨੂੰ ਟੀਅਰ ਜ਼ੀਰੋ ਇੱਕ ਦੋ ਤਿੰਨ ਦੀ ਜੌਬ ਦੇ ਨਾਲ ਹੀ ਲਗਾਉਣਾ ਵਾ, ਕਿਉਂਕਿ ਟੀਅਰ ਫੋਰ ਤੇ ਪੰਜ ਤੇ ਲੱਗ ਤਾਂ ਜਾਂਦਾ ਵਾ, ਪਰ ਅੱਸੀ ਪਰਸੈਂਟ ਚਾਂਸ ਹੈ ਕਿ ਉਹਦੀ ਰਿਫਿਊਜ਼ਲ ਆ ਜਾਵੇਗੀ। ਇਸ ਤੋਂ ਇਲਾਵਾ ਤੁਹਾਨੂੰ ਹੋਰ ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ? ਜੇਕਰ ਤੁਸੀਂ ਉਹਨਾਂ ਦੀ ਲਿਸਟ ਲੈਣੀ ਆ ਤਾਂ ਤੁਸੀਂ ਜਿਹੜਾ ਟੀ ਐਸ ਇਮੀਗ੍ਰੇਸ਼ਨ ਦਾ ਟੋਰਾਂਟੋ ਵਾਲਾ WhatsApp ਹੈ, ਇਹਦੇ ਉੱਪਰ ਜਾ ਕੇ ਲਿਖੋ ਸਪਾਊਜ਼ਲ ਤੇ ਤੁਹਾਨੂੰ ਇੱਕ ਲਿਸਟ ਆ ਜਾਵੇਗੀ। ਉਸ ਤੋਂ ਬਾਅਦ ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਟੀ ਐਸ ਦੇ ਨਾਲ ਗੱਲਬਾਤ ਕਰ ਸਕਦੇ ਹੋ। ਵੈਲਡਿੰਗ ਦੇ ਕੋਰਸ ਬਾਰੇ ਤੁਹਾਨੂੰ ਫਿਰ ਇੱਕ ਵਾਰੀ ਤੁਹਾਨੂੰ ਜਾਣਕਾਰੀ ਦੇ ਦਈਏ ਜੀ। ਵੈਲਡਿੰਗ ਦੇ ਕੋਰਸ ਦੇ ਉੱਪਰ ਜ਼ੋਰ ਇਸ ਕਰਕੇ ਲਾਇਆ ਜਾਂਦਾ ਹੈ ਕਿ ਬਹੁਤ ਸਾਰੇ ਲੋਕ ਸੋਚਦੇ ਹਨ ਕਿ ਵੀ ਵੈਲਡਿੰਗ ਦੇ ਉੱਤੇ ਇੰਨਾ ਕਿਉਂ ਜ਼ੋਰ ਦਿੱਤਾ ਜਾਂਦਾ। ਵੈਲਡਿੰਗ ਇੱਕ ਇਹੋ ਜਿਹਾ ਸਕਿੱਲ ਟ੍ਰੇਡ ਦੇ ਵਿੱਚ ਆਉਣ ਵਾਲਾ ਆਕੂਪੇਸ਼ਨ ਆ ਜਿਹੜਾ ਓਨਟਾਰੀਓ ਪੀਐਨਪੀ 'ਚ ਵੀ ਆਉਂਦਾ, ਜਿਹੜਾ ਜ਼ੀਰੋ ਐਕਸਪੀਰੀਅੰਸ ਨਾਲ ਫਾਈਲ ਲੱਗ ਜਾਂਦੀ ਆ, ਜਿਹਦੇ ਵਿੱਚ ਤੁਹਾਨੂੰ ਕੋਈ ਕੰਪਨੀ ਤੁਹਾਡੇ ਕੋਲੇ ਤੁਹਾਡੇ ਕੋਲ ਦੋ ਸਾਲ ਦਾ ਵੈਲਡਿੰਗ ਦਾ ਐਕਸਪੀਰੀਅੰਸ ਆ ਦੁਨੀਆ 'ਚ ਕਿਤੋਂ ਵੀ, ਤੁਹਾਡੀ ਉੱਥੇ ਵੀ ਜ਼ੀਰੋ ਐਕਸਪੀਰੀਅੰਸ ਨਾਲ ਫਾਈਲ ਲੱਗ ਜਾਂਦੀ ਆ। ਤੁਸੀਂ ਨੋਵਾ ਸਕੋਸ਼ੀਆ ਜਾ ਵੜੋ, ਨਿਊ ਬਰਾਂਸਵਿਕ ਜਾ ਵੜੋ, ਬੀ ਸੀ ਜਾ ਵੜੋ, ਪੂਰੀ ਕੈਨੇਡਾ ਜਿੱਥੇ ਮਰਜ਼ੀ ਜਾ ਵੜੋ, ਇਨ ਡਿਮਾਂਡ ਦੇ ਵਿੱਚ ਜੌਬ ਆ, ਵਾਧੂ ਪੈਸੇ ਮਿਲਦੇ ਨੇ, ਵਾਧੂ ਜੌਬਸ ਅਵੇਲੇਬਲ ਨੇ। ਤੇ ਜੇ ਤੁਸੀਂ ਕਾਰਪੈਂਟਰ ਦਾ ਲਾਇਸੈਂਸ ਲੈਣਾ ਹੋਵੇ ਤਾਂ ਤੁਹਾਨੂੰ ਘੱਟੋ ਘੱਟ ਇੱਕ ਜਾਂ ਦੋ ਸਾਲ ਦੀ ਪੜ੍ਹਾਈ ਕਰਨੀ ਪਊਗੀ। ਕਿਸੇ ਵੀ ਹੋਰ ਕੰਮ ਦਾ ਟ੍ਰੇਡ ਆਪਦਾ ਲੈਣਾ ਹੋਵੇ, ਤੁਹਾਨੂੰ ਘੱਟੋ ਘੱਟ ਦੋ ਸਾਲ ਦੀ ਪੜ੍ਹਾਈ ਕਰਨੀ ਪੈਂਦੀ ਆ। ਵੈਲਡਿੰਗ ਦੇ ਵਿੱਚ ਵੀ ਜੇ ਤੁਸੀਂ ਹੁਣ ਰੈੱਡ ਸੀਲ ਲਈ ਜਾਣਾ, yes, you need to two year study, ਪਰ ਜੇਕਰ ਤੁਸੀਂ ਸੀ ਡਬਲਯੂ ਬੀ ਦਾ ਲਾਇਸੈਂਸ ਲੈਣਾ ਤਾਂ ਉਹ ਸਿਰਫ ਚਾਲੀ ਆਵਰ ਦੇ ਨਾਲ ਲਾਇਸੈਂਸ ਲੈਣ ਵਾਲੀ ਇੱਕੋ ਹੀ ਜੌਬ ਅਵੇਲੇਬਲ ਹੈ ਜੀ ਪੂਰੀ ਕੈਨੇਡਾ ਦੇ ਵਿੱਚ। ਦੱਸੋ ਹੁਣ ਵੈਲਡਿੰਗ ਤੇ ਜ਼ੋਰ ਦਈਏ ਕਿ ਨਾ ਦਈਏ? ਸੋ ਇਸ ਕਰਕੇ ਜੇਕਰ ਤੁਸੀਂ ਵੈਲਡਿੰਗ ਦਾ ਕੋਰਸ ਕਰਕੇ ਵਧੀਆ ਜੌਬ, ਵਧੀਆ ਪੀਆਰ ਲੈਣੀ ਚਾਹੁੰਦੇ ਸੌਖੇ ਤਰੀਕੇ ਨਾਲ, ਤਾਂ ਤੁਸੀਂ ਹੀਰੋ ਵੈਲਡਿੰਗ ਨਾਲ ਗੱਲ ਕਰਨੀ ਹੈ ਜੀ। ਹੀਰੋ ਵੈਲਡਿੰਗ ਦਾ ਨੰਬਰ ਮੈਂ ਦੁਬਾਰਾ ਫੇਰ ਤੁਹਾਡੀ ਸਕਰੀਨ ਦੇ ਉੱਪਰ ਪਾ ਦੇਵਾਂ। ਸੌਰੀ, ਇੱਕ ਮਿੰਟ ਦਿਓ। ਹਾਂਜੀ, ਤੇ ਇਹਨਾਂ ਦੇ ਵੱਲੋਂ ਹੁਣ ਤੁਹਾਡੇ ਲਈ ਫਲੋਰਿੰਗ ਦੇ ਕੋਰਸ ਵੀ ਸ਼ੁਰੂ ਕੀਤੇ ਜਾ ਚੁੱਕੇ ਨੇ। ਜੇਕਰ ਤੁਸੀਂ ਫਲੋਰ ਦਾ ਕੰਮ ਕਰਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਕੋਈ ਲਾਇਸੈਂਸ ਨਹੀਂ ਬਣਿਆ, ਪਰ ਇਹ ਆਪਦੇ ਵੱਲੋਂ ਇੱਕ ਤੁਹਾਨੂੰ ਸਰਟੀਫਿਕੇਟ ਦੇ ਦੇਣਗੇ ਤੇ ਕਿਤੇ ਵੀ ਤੁਸੀਂ ਜੌਬ ਕਰਨੀ ਹੈਗੀ ਹੈ ਤਾਂ ਉਹ ਤੁਹਾਨੂੰ ਹੈਂਡਸ ਔਨ ਮਟੀਰੀਅਲ ਟ੍ਰੇਨਿੰਗ ਹੁੰਦੀ ਹੈ ਇਹ, ਕਿ ਤੁਹਾਨੂੰ ਪਤਾ ਹੋਊਗਾ ਬੇਸਿਕ ਬੇਸਿਕ ਕਿਸ ਤਰ੍ਹਾਂ ਕੰਮ ਚੀਜ਼ਾਂ ਕੰਮ ਕਰਦੀਆਂ ਨੇ, ਤੁਹਾਨੂੰ ਜੌਬ ਸੌਖੀ ਮਿਲ ਜਾਊਗੀ ਤੇ ਤੁਸੀਂ ਫਲੋਰ ਦੇ ਵਿੱਚ ਵੀ ਜਾ ਕੇ ਆਪਣੀ ਪੀਆਰ, ਕਿਉਂਕਿ ਇਹ ਵੀ ਪੀਐਨਪੀ 'ਚ ਆਉਂਦਾ ਵਾ ਤੇ ਇਹ ਵੀ ਲਗਭਗ ਹਰ ਥਾਂ ਤੇ ਸਕਿੱਲ ਟ੍ਰੇਡ 'ਚ ਆਉਂਦੀ ਹੈ ਜੌਬ ਜੀ ਇਹ। ਸੋ ਲਓ ਜੀ, ਪ੍ਰੋਗਰਾਮ ਸਮਾਪਤੀ ਦੇ ਵੱਲ ਆ। ਆਪਾਂ ਇੱਕ ਵਾਰ ਦੁਬਾਰਾ ਫਿਰ ਤੁਹਾਡੇ ਨਾਲ ਗੱਲ ਕਰ ਦਈਏ ਕਿ ਉੱਠ ਜਾਗ ਘਰਾੜੇ ਮਾਰ ਨਹੀਂ, ਜਾਗੋ, ਜਦੋਂ ਜਾਗੋ ਉਦੋਂ ਹੀ ਸਵੇਰ। ਕਿਤੇ ਜੀਸਸ ਵਰਗੀਆਂ ਮਹਾਨ ਰੂਹਾਂ ਇੱਕੀ ਸਾਲ 'ਚ ਜਾਗ ਪਈਆਂ ਤੇ ਕਿਤੇ ਸਾਡੇ ਦੂਜੇ ਪਾਤਸ਼ਾਹ ਹੋਣੀ ਪੈਂਹਠ ਸੱਤਰ ਸਾਲ ਦੀ ਉਮਰ ਦੇ ਵਿੱਚ ਜਾਗੇ, ਤਾਂ ਹੀ ਤਾਂ ਉਦੋਂ ਗੁਰਗੱਦੀ ਮਿਲੀ ਸੀ ਨਾ ਉਹਨਾਂ ਨੂੰ। ਜਾਗਣ ਦੀ ਕੋਈ ਉਮਰ ਨਹੀਂ।
ਗਿਆਨ ਦੀ ਪ੍ਰਾਪਤੀ, ਵਿਜ਼ਡਮ ਦੀ ਪ੍ਰਾਪਤੀ ਦੁਨੀਆ ਦੇ ਵਿੱਚ ਕਿਸੇ ਬੰਦੇ ਨੂੰ ਨਿੱਕੀ ਤੋਂ ਨਿੱਕੀ ਉਮਰ 'ਚ ਵੀ ਹੋ ਸਕਦੀ ਆ। ਸਾਡੇ ਗੁਰੂ ਪਾਤਸ਼ਾਹ ਵੇਖ ਲਵੋ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋਏ ਨੇ, ਉਹਨਾਂ ਦੀ ਉਮਰ ਕਿੰਨੀ ਕੁ ਸੀਗੀ? ਉਹਨਾਂ ਦੇ ਆਪਣੇ ਗਾਂਹ ਜਿਹੜੇ ਬੱਚੇ ਸੀ, ਐਡੇ ਗਿਆਨਵਾਨ, ਐਡੀ ਸੋਚ ਦੇ ਮਾਲਕ, ਜ਼ੁਲਮਾਂ ਤੋਂ ਘਬਰਾਏ ਨਹੀਂ। ਕੋਈ ਵੀ ਬੱਚ- ਕੋਈ ਵੀ ਦੁਨੀਆ ਦਾ ਬੰਦਾ ਘਬਰਾ ਸਕਦਾ ਸੀ, ਪਰ ਉਸ ਉਮਰ ਦੇ ਵਿੱਚ ਇੰਨੀ ਅਕਲ ਹੋਣੀ, ਉਹ ਪੈਮਾਨਾ ਹੈ ਇਸ ਚੀਜ਼ ਦਾ ਕਿ ਅਕਲ ਆਉਣੀ, ਗਿਆਨ ਆਉਣਾ, ਸਮਝ ਆਉਣੀ, ਕਿਸੇ ਵੀ ਉਮਰ ਦਾ ਕੋਈ ਠੇਕਾ ਨਹੀਂ ਹੈਗਾ ਵੀ ਕਿ ਸੱਠ ਸਾਲ ਦੇ ਬੰਦੇ ਨੂੰ ਜ਼ਿਆਦਾ ਅਕਲ ਹੋਵੇਗੀ। ਇੱਕੀ ਵੀਹ ਸਾਲ 'ਚ ਵੀ ਇਹ ਆ ਸਕਦੀ ਆ, ਪਰ ਉੱਠਣਾ ਪੈਣਾ ਹੈ। ਜਿਹੜੇ ਆ ਘਰਾੜੇ ਚੱਲ ਰਹੇ ਨੇ ਡੇਲੀ, ਇਹਨਾਂ ਨੂੰ ਬੰਦ ਕਰਨਾ ਪੈਣਾ ਹੈ। ਉੱਠ ਜਾਗ ਘਰਾੜੇ ਮਾਰ ਨਹੀਂ, ਇਹ ਸੌਣਾ ਤੇਰਾ ਦਰਕਾਰ ਨਹੀਂ। ਫਿਲਾਸਫਰ ਲੋਕ ਕਹਿੰਦੇ ਹਨ ਕਿ ਦੁਨੀਆ ਦੇ ਵਿੱਚ ਲੋਕ ਪੰਜ ਲੈਵਲਾਂ ਤੇ ਜ਼ਿੰਦਗੀ ਜਿਉਂਦੇ ਆ। ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਲੋਕ ਜ਼- ਇੱਕ ਲੈਵਲ ਤੇ ਜੰਮਦੇ ਨੇ ਤੇ ਇੱਕ ਲੈਵਲ ਤੇ ਹੀ ਮਰ ਜਾਂਦੇ ਨੇ। ਥੋੜ੍ਹੇ ਜਿਹੇ ਲੋਕ ਚੰਗੇ, ਜਿਹੜੇ ਥੋੜ੍ਹੀ ਜਿਹੀ ਸੋਚ ਲੋਕਾਂ ਤੋਂ ਹਟ ਕੇ ਰੱਖਦੇ ਆ, ਉਹ ਦੋ ਲੈਵਲ ਤੇ ਪਹੁੰਚ ਪਾਉਂਦੇ ਨੇ। ਉਹਨਾਂ ਦੇ ਵਿੱਚੋਂ ਕੋਈ ਬੰਦਾ ਰਾਈਟਰ ਬਣ ਜਾਂਦਾ, ਕੋਈ ਗਾਣੇ ਲਿਖਣ ਲੱਗ ਪੈਂਦਾ, ਕੋਈ ਹੋਰ ਵਧੀਆ ਕੰਮ ਕਰਨ ਲੱਗ ਪੈਂਦਾ, ਕੋਈ ਲੀਡਰ ਬਣ ਜਾਂਦਾ, ਉਹ ਤਿੰਨ ਨੰਬਰ ਤੇ ਪਹੁੰਚ ਜਾਂਦਾ। ਉਦੋਂ ਬਾਅਦ ਕੋਈ ਬੰਦਾ ਹੋਰ ਥੋੜ੍ਹਾ ਜਿਹਾ ਗਿਆਨ ਨੂੰ ਅਚੀਵ ਕਰਦਾ, ਕੋਈ ਵਲੀ ਲੋਕ ਥੋੜ੍ਹਾ ਜਿਹਾ ਉਸ ਲੈਵਲ ਤੇ ਪਹੁੰਚਦੇ ਨੇ, ਤਾਂ ਉਹ ਚਾਰ ਲੈਵਲ ਤੇ ਪਹੁੰਚ ਜਾਂਦੇ ਆ। ਤੇ ਜਿਹੜਾ ਅਖੀਰਲਾ ਲੈਵਲ ਹੈ ਅਨਹਦ ਨਾਦ ਵਾਲਾ, ਉਹ ਨੰਬਰ ਪੰਜ ਆ। ਸੋ ਤੁਸੀਂ ਇ- ਇੱਕ ਤੇ ਹੋ ਜਾਂ ਪੰਜ ਤੇ ਪਹੁੰਚਣਾ ਹੈ, ਇਹ ਤੁਹਾਡੇ ਹੱਥ ਵਿੱਚ ਆ। ਆਪਾਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀ ਕਿ ਕੁਦਰਤ ਨੇ ਦਾਤੇ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਕੁਦਰਤ ਦੀਆਂ ਦਾਤਾਂ ਕੁਦਰਤ ਦੇ ਹੱਥ ਵਿੱਚ ਨੇ, ਜਿਹਨੂੰ ਭਾਉਂਦੀਆਂ ਨੇ, ਜੇ ਤੁਹਾਨੂੰ ਭਾਉਂਦੀਆਂ ਨੇ ਤੁਹਾਨੂੰ ਦੇ ਦੂਗਾ ਉਹ। ਸ਼ੇਖ ਸਾਦੀ ਹੋਣੀ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਪਏ। ਸ਼ੇਖ ਸਾਦੀ ਇੱਕ ਬਹੁਤ ਵੱਡਾ ਵਲੀ ਲੋਕ ਹੋਏ ਆ ਅਰਬ ਕੰਟਰੀ ਦੇ। ਉਹਨਾਂ ਦੀ ਘਰ ਵਾਲੇ ਉਹਨਾਂ ਨੂੰ ਪੁੱਛਣ ਲੱਗ ਪਈ ਕਿ ਤੁਸੀਂ ਇੰਨੀ ਸ਼ਰਾਬ ਕਾਹਤੋਂ ਪੀਂਦੇ ਆ? ਉਹ ਕਹਿੰਦਾ, ਭਗਵਾਨ ਨੇ ਤੇਰੇ ਤੋਂ ਕੀ ਲੁਕਾਉਣਾ। ਪੰਜ ਲੈਵਲ ਦੀ ਗੱਲ ਕੀਤੀ ਸੀ ਨਾ, ਉਹਨਾਂ ਤੀਜੇ ਤੇ ਪਹੁੰਚ ਗਏ ਆ, ਚੌਥੇ ਤੇ ਜਾਇਆ ਨਹੀਂ ਜਾਂਦਾ, ਦੂਜੇ ਤੇ ਮੈਂ ਜਾਣਾ ਨਹੀਂ ਚਾਹੁੰਦਾ, ਇਸ ਕਰਕੇ ਮੈਂ ਹੁਣ ਆਪਦਾ ਟਾਈਮ ਸ਼ਰਾਬ ਪੀ ਕੇ ਟਪਾ ਰਿਹਾ। ਸੋ ਉੱਠ ਜਾ ਘਰਾੜੇ ਮਾਰ ਨਹੀਂ, ਇਹ ਸੌਣਾ ਤੇਰਾ ਦਰਕਾਰ ਨਹੀਂ। ਇੱਕ ਰੋਜ਼ ਜਹਾਨੋਂ ਜਾਣਾ ਏ, ਜਾਂ ਕਬਰੇ ਵਿੱਚ ਸਮਾਣਾ ਏ, ਤੇਰਾ ਗੋਸ਼ਤ ਕੀੜਿਆਂ ਖਾਣਾ ਏ। ਉੱਠ ਚੇਤਾ ਮਰਗ ਵਿਸਾਰ ਨਹੀਂ, ਉਹ ਪਰਮਾਤਮਾ ਦਾ ਮਾਰਗ ਵਿਸਾਰੋ ਨਾ। ਇੱਕੋ ਹੀ ਮਾਰਗ ਆ, ਇੱਕੋ ਹੀ ਰਾਸਤਾ। ਧਰਮ ਦੁਨੀਆ ਤੇ ਬਹੁਤ ਹੋ ਸਕਦੇ ਨੇ, ਪਰ ਕੁਦਰਤ ਨੂੰ ਸਮਝਣ ਦਾ ਇੱਕੋ ਹੀ ਰਾਸਤਾ, ਉਹ ਤੁਹਾਨੂੰ ਗੁਰੂ ਵਾਲੇ, ਗਿਆਨ ਵਾਲੇ, ਅਕਲ ਵਾਲੇ, ਸਮਝ ਵਾਲੇ, ਸਾਇੰਸ ਵਾਲੇ ਬਣਨਾ ਪੈਣਾ। ਤੇ ਪੜ੍ਹਨ ਤੋਂ ਬਿਨਾਂ ਬਣਿਆ ਨਹੀਂ ਜਾਣਾ, ਜਾਂ ਤਾਂ ਸਾਰਾ ਕੁਝ ਛੱਡਣਾ ਪੈਣਾ।
ਬਿਲਕੁਲ ਫਕੀਰੀ ਲੈਵਲ ਤੇ। ਜਾਂ ਜਿਵੇਂ ਮੈਂ ਗੱਲ ਕਰਦਾ ਹੁੰਨਾ ਕਿ ਬੰਦਾ ਨੰਗਾ ਹੀ ਜੰਮਿਆ ਤੇ ਨੰਗਾ ਹੀ ਮਰਦਾ, ਜਾਂ ਤਾਂ ਜ਼ੀਰੋ ਤੇ ਆ ਜਾਓ ਮੁੜ ਕੇ ਬਿਲਕੁਲ ਵਿਸਾਰ ਦਿਓ ਜੋ ਸਮਾਜ ਨੇ ਬਖਸ਼ਿਆ, ਤੇ ਜਾਂ ਇੰਨਾ ਪੜ੍ਹ ਲਓ ਕਿ ਇਹ ਆਪਣੇ ਆਪ ਵਿਸਰ ਜਾਵੇ। ਪਰ ਦੂਜਾ ਲੈਵਲ ਜ਼ਿਆਦਾ ਵਧੀਆ ਗੁਰੂ ਵਾਲਾ, ਪੜ੍ਹਨ ਤੋਂ ਬਾਅਦ ਜੇ ਵਿਸਰੇਗਾ ਤਾਂ ਉਹ ਜ਼ਿਆਦਾ ਵਧੀਆ ਵਿਸਰੇਗਾ। ਸੋ ਲਓ ਜੀ, ਪ੍ਰੋਗਰਾਮ ਸਮਾਪਤੀ ਦੇ ਵੱਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਹਰ ਰੋਜ਼ ਮੁਲਾਕਾਤ ਹੁੰਦੀ ਰਹੇਗੀ। ਇਹ ਮਸਤਾਂ ਨੇ ਤਾਂ ਤੂੰਬਾ ਵਜਾਉਣਾ ਆ। ਅੱਲਾ ਵਾਲਿਓ ਖੈਰ ਪਾ ਦਿਓ ਫਕੀਰ ਨੂੰ। ਤੁਸੀਂ ਅੱਲਾ ਵਾਲੇ ਹੋ, ਤੁਸੀਂ ਕੁਦਰਤ ਵਾਲੇ ਹੋ, ਰੱਬ ਵਾਲੇ ਹੋ, ਇਹਨਾਂ ਫਕੀਰਾਂ ਨੂੰ ਖੈਰ ਪਾਉਂਦੀ ਰਹਿਣੀ ਆ ਤੇ ਭਾਗਾਂ ਵਾਲਿਆਂ ਨੇ ਖੈਰ ਪਾਉਣੀ ਆ। ਜੇ ਜਿਨ੍ਹਾਂ ਦੇ ਭਾਗ ਚੰਗੇ ਨਹੀਂ ਨਾ, ਉਹਨਾਂ ਨੂੰ ਇਹ ਗੱਲਾਂ ਨਹੀਂ ਸਮਝ ਲੱਗਣੀਆਂ। ਮੈਂ ਕਿ ਇਹਨੂੰ ਬਦਦੁਆ ਨਹੀਂ ਦਿੰਦਾ, ਜਿਹਨਾਂ ਨੂੰ ਜਿਹਨੂੰ ਕੁਦਰਤ ਨੇ ਬਦਦੁਆ ਦੇ ਕੇ ਤੋਰਿਆ ਹੋਵੇਗਾ ਉਹ ਤਾਂ ਮੈਂ ਨਹੀਂ ਇਲਾਜ ਕਰ ਸਕਦਾ। ਪਰ ਜੇ ਤੁਸੀਂ ਇਸ ਪ੍ਰੋਗਰਾਮ ਨਾਲ ਜੁੜੋਗੇ ਤੁਹਾਨੂੰ ਬਹੁਤ ਕੁਝ ਲੱਭੇਗਾ, ਪੋਜ਼ਿਟਿਵ ਲੱਭੇਗਾ, ਮਸਤੀ ਲੱਭੇਗੀ, ਕਿਉਂਕਿ ਇਹ ਮਸਤੀ ਮਸਤ ਕਲੰਦਰਾਂ ਦੀ ਹੈ। ਮੈਂ ਕਹਿੰਦਾ ਹੁੰਨਾ ਕਿ ਜਿਹੜਾ ਮਸਤੀ ਸ਼ਬਦ ਆ ਨਾ, ਇਹ ਈਰਾਨ ਤੋਂ ਲੈ ਕੇ ਤੇ ਬੰਗਾਲ ਤੱਕ ਦੇ ਲੋਕਾਂ ਨੂੰ ਸਮਝ ਆਉਂਦੀ ਇਹਦੀ। ਇਹ ਫਾਰਸੀ ਦਾ ਵਰਡ ਆ ਅਸਲ ਦੇ ਵਿੱਚ, ਪਰ ਇਹ ਹਿੱਸੇ ਮੇਰੇ ਆਇਆ। ਹੋਰ ਕਿਸੇ ਨੇ ਟੀਵੀ ਪ੍ਰੋਗਰਾਮ ਇਸ ਨਾਮ ਤੇ ਸ਼ੁਰੂ ਨਹੀਂ ਕੀਤਾ ਮਸਤੀ। ਇੰਡੀਆ ਵਾਲਾ ਚੈਨਲ ਬਾਅਦ ਚ ਆਇਆ, ਜਿਹੜਾ ਇੰਡੀਆ ਵਾਲਾ ਮਸਤੀ ਟੈਲੀਵਿਜ਼ਨ ਆ ਨਾ ਕੋਈ ਵੀ ਹੈਗਾ। ਮੈਂ ਸਭ ਤੋਂ ਪਹਿਲਾਂ ਇਹ ਮਸਤੀ ਪ੍ਰੋਗਰਾਮ ਲੈ ਕੇ ਆਇਆ ਸੀ ਦੋ ਹਜ਼ਾਰ ਪੰਜ ਦੇ ਵਿੱਚ। ਚਲੋ ਖੈਰ, ਇਹ ਔਨ ਰਿਕਾਰਡ ਗੱਲਾਂ ਪਈਆਂ ਨੇ ਸਾਰੀਆਂ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਧੰਨਵਾਦ, ਜਿਉਂਦੇ ਵਸਦੇ ਰਹੋ।